ਹਾਂਜੀ ਕਿਸਾਨ ਵੀਰੋ, ਅੱਜ ਤੁਹਾਡੇ ਵਾਸਤੇ ਆਪਾਂ ਪੱਚੀ ਤੋਂ ਤੀਹ ਗਾਵਾਂ ਲੈ ਕੇ ਆਏ ਸੇਲ ਵਾਸਤੇ। ਤੁਸੀਂ ਦੇਖ ਸਕਦੇ ਹੋ ਸਾਰਾ ਫਾਰਮ ਗਾਈਆਂ ਦੇ ਨਾਲ ਭਰਿਆ ਹੋਇਆ ਗਾ, ਜਿਹਦੇ ਵਿੱਚ ਮਿਲਕ ਕਪੈਸਿਟੀ ਆ ਵੀਹ ਲੀਟਰ ਤੋਂ ਲੈ ਕੇ ਚਾਲੀ ਪੰਤਾਲੀ ਲੀਟਰ ਤੱਕ ਦੀ ਮਿਲਕ ਕਪੈਸਿਟੀ ਰਹੂਗੀ। ਵਿੱਚ ਸੂਈਆਂ ਹੋਈਆਂ ਬੱਸੀਆਂ ਨੇ, ਦਸ ਬਾਰਾਂ ਬੱਸੀਆਂ ਤਾਜ਼ੀਆਂ ਸੂਈਆਂ ਵੀਆਂ ਨੇ ਦੰਦਾਂ ਦੇ ਵਿੱਚ, ਦੋ ਦੰਦ, ਚਾਰ ਦੰਦ, ਛੇ ਦੰਦ ਬੱਸੀਆਂ ਤੇ ਬੱਚੇ ਤੁਸੀਂ ਆ ਮਗਰ ਬੱਚੇ ਦੇਖ ਸਕਦੇ ਹੋ। ਅੱਜ ਵੈਰਾਈਟੀ ਸਾਰੀ ਮਿਲੂਗੀ, ਤੁਸੀਂ ਦੇਖ ਸਕਦੇ ਹੋ Jersey, Jersey cross, Sahiwal, Sahiwal cross, H F ਤੇ ਐਚ ਐਫ ਕ੍ਰਾਸ, ਸਾਰੇ ਤਰ੍ਹਾਂ ਦੀ ਬਰੀਡ ਮਿਲੂਗੀ। ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਸਾਰਾ ਫਾਰਮ ਗਾਈਆਂ ਦੇ ਨਾਲ ਭਰਿਆ ਹੋਇਆਗਾ। ਅੱਜ ਆਪਾਂ ਉਨੱਤੀ ਮਈ ਨੂੰ ਵੀਡੀਓ ਕਵਰ ਕਰ ਰਹੇ ਹਾਂ ਜੀ। ਉਨੱਤੀ ਮਈ ਨੂੰ, ਤੀਹ ਮਈ ਨੂੰ, ਇਕੱਤੀ ਨੂੰ, ਇੱਕ, ਦੋ, ਜਦੋਂ ਮਰਜ਼ੀ ਤੁਸੀਂ ਆਪਣੇ ਫਾਰਮ ਤੇ ਆ ਸਕਦੇ ਹੋ। ਆਪਣੇ ਫਾਰਮ ਤੇ ਵੀਹ ਤੋਂ ਲੈ ਕੇ ਪੱਚੀ ਨਗ ਹਾਜ਼ਰ ਮਿਲਣਗੇ, ਜਦ ਮਰਜ਼ੀ ਮੇਰਾ ਵੀਰ ਕੋਈ ਆ ਸਕਦਾ। ਤਾਜ਼ੀਆਂ ਸੂਈਆਂ ਗਾਈਆਂ ਮਿਲਣਗੀਆਂ, ਜਰਸੀ ਮਿਲਣਗੀਆਂ, ਐਚ ਐਫ ਮਿਲਣਗੀਆਂ, ਬਰੀਡ ਦੇ ਵਿੱਚ ਕ੍ਰਾਸ ਬਰੀਡ ਦੇ ਵਿੱਚ ਗਾਈਆਂ ਮਿਲਣਗੀਆਂ। ਅਸੀਂ ਦੇਖ ਸਕਦੇ ਹੋ ਫਾਰਮ ਸਾਰਾ ਭਰਿਆ ਹੋਇਆ। ਮਿਲਕ ਕਪੈਸਿਟੀ ਜਿਹੜੀ ਰਹੂਗੀ ਉਹ ਵੀਹ ਲੀਟਰ ਤੋਂ ਲੈ ਕੇ ਚਾਲੀ ਪੰਤਾਲੀ ਲੀਟਰ ਤੱਕ ਦੀ ਰਹੂਗੀ। ਬਹੁਤ ਵੀਰਾਂ ਦੇ ਫੋਨ ਆਉਂਦੇ ਆ ਵੀ ਚੰਗੀਆਂ ਫਾਰਮ ਵਾਲੀਆਂ ਬੱਚੀਆਂ ਚਾਹੀਦੀਆਂ, ਮਗਰ ਵੀ ਬੱਚੀਆਂ ਹੋਣ। ਆਹ ਦੋਨੇ ਬੱਚੀਆਂ ਨੇ, ਬਹੁਤ ਚੰਗੇ ਫਾਰਮ ਦੇ ਰਿਕਾਰਡ ਦੀਆਂ ਬੱਚੀਆਂ ਨੇ, ਸਾਰਾ ਰਿਕਾਰਡ ਆ ਇਹਨਾਂ ਦਾ ਤੇ ਇਹ ਗਾਵਾਂ ਮਗਰ ਬੱਚੀਆਂ ਨੇ, ਤੁਸੀਂ ਦੇਖ ਸਕਦੇ ਹੋ। ਇਹਨਾਂ ਤੋਂ ਹੀ ਸਟਾਰਟਿੰਗ ਕਰਾਂਗੇ। ਜਿਹੜੇ ਮੇਰੇ ਵੀਰ ਜੈਨੂਅਨ ਦੁੱਧ ਦੀ ਗੱਲ ਕਰਦੇ ਨੇ ਵੀ ਆਪਾਂ ਨੂੰ ਪੰਤਾਲੀ ਤੋਂ ਪੰਜਾਹ ਲੀਟਰ ਵਾਲੀਆਂ ਬੱਚੀਆਂ ਚਾਹੀਦੀਆਂ ਨੇ, ਤਾਂ ਉਹ ਵੀਰ ਆਪਣੇ ਨਾਲ ਇੱਕ ਵਾਰੀ ਕੰਟੈਕਟ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਵੀਡੀਓ ਦੇ ਸਟਾਰਟਿੰਗ 'ਚ ਦੱਸ ਦਿੰਦੇ ਆ ਵੀ ਆਪਾਂ ਅੱਜ ਉਨੱਤੀ ਮਈ ਨੂੰ ਵੀਡੀਓ ਕਵਰ ਕਰਦੇ ਹਾਂ, ਹੁਣੀ ਇਹ ਵੀਡੀਓ ਅਪਲੋਡ ਹੋ ਜੂਗੀ। ਤੀਹ ਮਈ ਨੂੰ ਤੁਸੀਂ ਆਪਣੇ ਫਾਰਮ ਤੇ ਆ ਸਕਦੇ ਹੋ, ਇਕੱਤੀ ਮਈ ਨੂੰ ਆ ਸਕਦੇ ਹੋ। ਬਹੁਤ ਵੀਰ ਕਹਿੰਦੇ ਵੀ ਆਪਾਂ ਦੁੱਧ ਚਵਾ ਕੇ ਲੈਣਾਗਾ। ਤਾਜ਼ੀਆਂ ਸੂਈਆਂ ਬੱਸੀਆਂ ਨੇ, ਦੰਦਾਂ ਦੇ ਵਿੱਚ ਬੱਸੀਆਂ ਨੇ ਤੇ ਮਗਰ ਵੀ ਬੱਸੀਆਂ ਨੇ। ਆ ਤੁਸੀਂ ਦੇਖ ਸਕਦੇ ਹੋ ਆ ਦੋਨੇ ਬੱਚੀਆਂ ਇਹਨਾਂ ਬੱਚੀਆਂ ਗਾਵਾਂ ਦੀਆਂ ਨੇ, ਬਹੁਤ ਚੰਗੇ ਰਿਕਾਰਡ ਦੀਆਂ ਬੱਚੀਆਂ ਨੇ ਦੋਨੇ। ਇਹ ਵੀ ਬੱਚੀ ਆ, ਇਹ ਵੀ ਬੱਚੀ ਆ, ਇਹ ਦੋਨੇ ਗਾਵਾਂ ਦੇ ਮਗਰ ਬੱਚੀਆਂ ਨੇ। ਸੋ ਸਟਾਰਟਿੰਗ ਜਿਹੜੀ ਇਹਨਾਂ ਦੀ ਮਿਲਕ ਕਪੈਸਿਟੀ ਆ, ਬੌਲੇ ਤੋਂ ਸਟਾਰਟ ਹੋਈਆਂ ਨੇ, ਉਹ ਤੀਹ ਪੈਂਤੀ ਲੀਟਰ ਤੋਂ ਸਟਾਰਟਿੰਗ ਕਰੀ ਆ ਇਹਨਾਂ ਨੇ। ਮੰਨ ਕੇ ਚੱਲੋ ਵੀ ਤੀਹ ਤੋਂ ਬਾਹਰ ਬਾਹਰ ਸਟਾਰਟਿੰਗ ਕਰੀ ਆ, ਚਾਲੀ ਪੰਤਾਲੀ ਤੋਂ ਬਾਹਰ ਦੁੱਧ ਕੱਢਣਾ ਬੱਸੀਆਂ ਨੇ। ਹਾਈਟ ਲੈਂਥ ਦੇਖੋ, ਬਰੀਡ ਦੇਖੋ ਬੱਚੀਆਂ ਦੀ। ਆਪਾਂ ਸ਼ਾਮ ਦਾ ਟਾਈਮ ਆ, ਵੀਡੀਓ ਬਣਾ ਰਹੇ ਸ਼ਾਮ ਦੇ ਟਾਈਮ, ਅੱਜ ਉਨੱਤੀ ਮਈ ਨੂੰ, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਬਣਾ ਰਹੇ ਹਾਂ। ਕਿਸੇ ਮੇਰੇ ਵੀਰ ਨੇ ਨਾ ਨੰਬਰਾਂ ਤੇ ਸੰਪਰਕ ਕਰਕੇ ਪਸ਼ੂ ਖਰੀਦ ਵੀ ਸਕਦੇ ਹੋ, ਵੇਚ ਵੀ ਸਕਦੇ ਹੋ। ਆਪਣਾ ਜਿਹੜਾ ਪਿੰਡ ਕਲਾਲਾ ਹੈਗਾ ਉਹ ਨੇੜੇ ਮਹਿਲ ਕਲਾ ਰਹਿ ਜਾਂਦਾ, ਸਹਿਜੜਾ, ਚੌਹਾਨ ਕੇ, ਰੈਸਰ, ਚੰਨਣਵਾਲ, ਇਹਨਾਂ ਪਿੰਡਾਂ ਦੇ ਕੋਲੇ ਕਲਾਲਾ ਪਿੰਡ ਰਹਿ ਸਕਦਾ। Sidhu Dairy Farm ਆਪਣੇ ਫਾਰਮ ਦਾ ਨਾਮ ਆ। ਸੋ ਇੱਕ ਨੰਬਰ ਤੋਂ ਸਟਾਰਟ ਕਰਾਂਗੇ। ਵੀਡੀਓ ਦੇ ਸਟਾਰਟਿੰਗ 'ਚ ਤੁਹਾਨੂੰ ਜਿਹੜੀ ਚਾਲੀ ਤੋਂ ਪਲੱਸ ਵਾਲੀਆਂ ਗਾਵਾਂ ਦਿਖਾਵਾਂਗੇ, ਬਾਕੀ ਅੱਗੇ ਦਿਖਾਉਂਦੇ ਦਿਖਾਉਂਦੇ ਜਿਵੇਂ ਆਹ ਦੋ ਦੰਦ ਬੱਚਾ ਸਾਹੀਵਾਲ ਦੇ ਵਿੱਚ ਆ, ਦੋ ਦੰਦ ਬੱਚਾ, ਅੱਗੇ ਜਰਸੀ ਤੇ ਸਾਹੀਵਾਲ ਬੱਚੀਆਂ ਤਾਜ਼ੀਆਂ ਸੂਈਆਂ ਹੋਈਆਂ ਨੇ। ਸਾਰਿਆਂ ਦੀ ਡਿਟੇਲ ਮੋਟੀ ਮੋਟੀ ਦੇਵਾਂਗੇ, ਬਾਕੀ WhatsApp ਤੇ ਇਹਨਾਂ ਦੀ ਵੀਡੀਓ ਮੰਗਾ ਸਕਦੇ ਹੋ। ਆਜੋ ਆਪਾਂ ਸਟਾਰਟ ਕਰਦੇ ਇੱਧਰਲੇ ਪਾਸਿਓਂ।
ਬਾਕੀ ਬਾਹਰਲੀਆਂ ਗਾਵਾਂ ਦੀ ਮੋਟੀ ਮੋਟੀ ਡਿਟੇਲ ਦੇਵਾਂਗੇ, ਜ਼ਿਆਦਾ ਨਾ ਆਪਾਂ ਤੋਰ ਕੇ ਨਹੀਂ ਦਿਖਾਉਂਦੇ। ਇੱਕ ਨੰਬਰ ਤੋਂ ਸਟਾਰਟ ਕਰਦੇ ਹਾਂ। ਇੱਕ ਨੰਬਰ ਵਾਲੀ ਬੱਚੀ ਦੂਜਾ ਸੂਆ ਸੂਈ ਆ, ਚਾਰ ਤੋਂ ਛੇ ਦੰਦ ਹੋ ਰਹੀ ਆ। ਸਟਾਰਟਿੰਗ ਬੋਲੀ ਆ ਜਿਹੜੀ ਉਹ ਤੀਹ ਬੱਤੀ ਲੀਟਰ ਸਟਾਰਟਿੰਗ ਬੋਲੀ ਆ। ਮਗਰ ਇਹਦੇ ਬੱਚੀ ਆ, ਤੁਸੀਂ ਦੇਖ ਸਕਦੇ ਹੋ ਆ ਬੱਚੀ ਆ ਇਹਦੇ ਮਗਰ। ਇਹ ਬੱਚੀ ਨੂੰ ਇਹਨੇ ਜਨਮ ਦਿੱਤਾ ਚਿੱਟੀ ਬੱਚੀ ਨੂੰ। ਸਾਰਾ ਰਿਕਾਰਡ ਇਹਦਾ, ਮਾਂ ਦਾ ਵੀ ਰਿਕਾਰਡ ਆ, ਬੱਚੀ ਦਾ ਵੀ ਸਾਰਾ ਰਿਕਾਰਡ ਆ। ਤੇ ਦੋ ਨੰਬਰ ਵਾਲੀ ਮਗਰ ਆਹ ਬੱਚੀ ਆ ਗਈ ਆ, ਤੋਰ ਕੇ ਦਿਖਾ ਪੁੱਤ ਨੂੰ। ਸੋ ਸਾਰਾ ਬੱਚੀ ਦਾ ਰਿਕਾਰਡ, ਬਾਇਓ ਡਾਟਾ ਸਾਰਾ ਮਿਲੂਗਾ ਤੁਹਾਨੂੰ। ਦੋਨਾਂ ਬੱਚੀਆਂ ਤੋਰ ਕੇ ਦਿਖਾਵਾਂਗੇ। ਵੀਡੀਓ ਦੇ ਸਟਾਰਟਿੰਗ 'ਚ ਦੱਸਾਂਗੇ ਆਪਾਂ ਵੀ ਮੇਰੇ ਵੀਰ ਫੋਨ ਉਹੀ ਲਾਉਣ ਜਿਹੜੇ ਏਡੇ ਬੰਦਾ ਜਿਨ੍ਹਾਂ ਨੂੰ ਉਹ ਚੀਜ਼ ਆ ਕਿ ਹਾਂ ਰੇਟ ਬਾਰੇ ਪਤਾ ਗਾ। ਜ਼ਿਆਦਾਤਰ ਮੇਰੇ ਵੀਰ ਮੰਨ ਕੇ ਚੱਲੋ ਵੀ ਆਪਾਂ ਕਹਿੰਦੇ ਇੰਨੇ ਲੈਣਾ ਇੰਨੇ ਲੈਣਾ, ਕਿਉਂਕਿ ਚੰਗੀ ਕੀਮਤ ਭਰ ਕੇ ਬੱਛੀਆਂ ਲਈਆਂ ਨੇ, ਚੰਗੀ ਕੀਮਤ ਨਹੀਂ ਦਵਾਂਗੇ। ਬਸ ਕਿਰਪਾ ਕਰਕੇ ਵੀਰ ਮੇਰੇ ਫੋਨ ਸਵਾਦ ਲੈਣ ਵਾਲੇ ਨਾ ਲਾਉਣ, ਜਿਨ੍ਹਾਂ ਨੇ ਪਸ਼ੂ ਲੈਣਾ ਉਹੀ ਫੋਨ ਲਾਉਣ, ਕਿਉਂਕਿ ਦੋਨਾਂ ਦੇ ਮਗਰ ਬੱਛੀਆਂ ਨੇ, ਦੋਨੇ ਬੱਛੀਆਂ ਦਾ ਸਾਰਾ ਰਿਕਾਰਡ ਆ, ਕਿਹੜੇ ਸੀਮਨ ਦੀਆਂ ਆਪ ਆ ਤੇ ਕਿਹੜਾ ਮਗਰ ਬੱਚੇ ਨੇ ਇਹ ਤੁਸੀਂ ਦੇਖ ਸਕਦੇ ਹੋ, ਸਾਰਾ ਰਿਕਾਰਡ ਆ ਬੱਛੀਆਂ ਦਾ। ਇੱਕ ਨੰਬਰ ਵਾਲੀ ਬੱਛੀ ਤੁਹਾਨੂੰ ਤੋਰ ਕੇ ਦਿਖਾਉਣੇ ਆ, ਚਾਰ ਤੋਂ ਛੇ ਦੰਦ ਹੋਈ ਆ, ਤੀਹ ਬੱਤੀ ਕਿਲੋ ਬੋਲੇ ਤੋਂ ਸਟਾਰਟਿੰਗ ਕਰੀ ਆ। ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਤੀਹ ਬੱਤੀ ਕਿਲੋ ਲਿਜਾ ਸਕਦਾਗਾ। ਤੁਸੀਂ ਬੱਛੀ ਦੀ ਬਰੀਡ ਚੈੱਕ ਕਰੋ, ਸਾਰਾ ਰਿਕਾਰਡ ਆ ਇਹਦਾ, ਦੋ ਤਿੰਨ ਪੀੜ੍ਹੀਆਂ ਦਾ ਰਿਕਾਰਡ ਮਿਲ ਜੂ ਇਹਨਾਂ ਦਾ। ਦੇਖੋ ਤੁਸੀਂ ਇੱਥੋਂ ਚੈੱਕ ਕਰੋ। ਜਿਹੜੇ ਮੇਰੇ ਵੀਰ ਚਾਲੀ ਤੋਂ ਪਲੱਸ ਦੁੱਧ ਚੋਣ ਦਾ ਸੁਪਨਾ ਰੱਖਦੇ ਨੇ, ਉਹਨਾਂ ਦਾ ਸੁਪਨਾ ਆਪਾਂ ਪੂਰਾ ਕਰਾਂਗੇ, ਕਿਉਂਕਿ ਚੰਗਾ ਮੁੱਲ ਲਾ ਕੇ ਪਸ਼ੂ ਮਿਲੂਗਾ। ਸੋ ਦੁਬਾਰਾ ਫੇਰ ਮੈਂ ਕਹਿਣਾ ਗਾ ਵੀ ਰਿਕਾਰਡ ਸਾਰਾ ਮਿਲੂਗਾ, ਪਰ ਫੋਨ ਮੇਰੇ ਵੀਰ ਉਹੀ ਲਾਉਣ ਜਿਹੜੇ ਮੰਨ ਕੇ ਚੱਲ ਵੀ ਜਿਨ੍ਹਾਂ ਨੇ ਪਸ਼ੂ ਲੈਣਾ ਗਾ ਤੇ ਉਹਨਾਂ ਨੂੰ ਪਤਾ ਗਾ ਵੀ ਹਾਂ ਇੰਨੇ ਦਾ ਪਸ਼ੂ ਹੈਗਾ ਦਾ, ਆਪਾਂ ਇਹਦੇ ਨਾਲ ਡੀਲ ਕਰ ਲੈਂਦੇ ਆ। ਵਿੱਚ ਵੀਰ ਕਹਿ ਦਿੰਦੇ ਨੇ ਮੰਨ ਕੇ ਚੱਲੋ ਵੀ ਵੀ ਹਾਂ ਵੀਰੇ ਇੰਨਾ ਇੰਨਾ, ਉਹ ਤੁਹਾਨੂੰ ਪਤਾ ਹੀ ਆ ਵੀਰੇ ਕਿੰਨੇ ਦੁੱਧ ਵਾਲੀ ਕਿੰਨੇ ਦੀ ਆ ਹਨਾ, ਉਹ ਤੁਸੀਂ ਉਸ ਹਿਸਾਬ ਨਾਲ ਫੋਨ ਲਾ ਲਿਓ। ਬਾਕੀ ਸਾਰੇ ਮੇਰੇ ਵੀਰਾਂ ਦਾ ਸਵਾਗਤ ਕਰਾਂਗੇ ਆਪਾਂ ਫਾਰਮ ਤੇ ਜਦੋਂ ਮਰਜ਼ੀ। ਮੈਂ ਤਾਂ ਕਹੂੰਗਾ ਵਿਜ਼ਿਟ ਕਰਕੇ ਖਰੀਦੋ ਤੁਸੀਂ। ਬਹੁਤ ਵੀਰ ਕਹਿੰਦੇ ਆਨਲਾਈਨ ਭੇਜ ਦਿਓ, ਪਤਾ ਕੀ ਗੱਲ ਆ ਵੀਰੇ, ਮਹਿੰਗੇ ਪਸ਼ੂ ਨੇ, ਆਪਦਾ ਫਾਰਮ ਤੇ ਟਾਈਮ ਕੱਢ ਕੇ ਆਓ, ਕਿਉਂਕਿ ਪੈਸਾ ਬਹੁਤ ਔਖਾ ਬਣਦਾ ਗਾ। ਤੁਸੀਂ ਫਾਰਮ ਤੇ ਆਓਗੇ ਤਾਂ ਆਪਦੀ ਚਵਾਈ ਕਰਕੇ, ਮਿਲਕਿੰਗ ਕਰਕੇ ਗਾਈਆਂ ਪਰਚੇਜ ਕਰ ਸਕਦੇ ਹੋ। ਸੋ ਦੇਖੋ ਤੁਸੀਂ ਜਿਹੜੀ ਮਿਲਕ ਵੇਨ ਵਗੈਰਾ ਤੁਸੀਂ ਨੇੜ ਤੋਂ ਦਿਖਾਉਂਦਾ ਮੈਂ, ਦੇਖੋ ਹਵਾਨੇ ਤੇ ਦੇਖੋ ਤੁਸੀਂ ਕੱਲਾ ਕੱਲਾ ਨਿਖੜਵਾ ਥਣ ਆ, ਬਰੀਡ ਦੇਖੋ ਬੱਛੀ ਦੀ, ਬੋਦਾ ਬੂਦਾ ਦੇਖੋ ਤੁਸੀਂ, ਹਾਈਟ ਲੈਂਥ ਦਾ ਤੁਸੀਂ ਕੋਲੇ ਆ ਕੇ ਇਹ ਨਹੀਂ ਕਹੋਗੇ ਵੀ ਬੱਛੀਆਂ ਛੋਟੀਆਂ ਨੇ, ਫੁੱਲ ਹਾਈਟ ਤੇ ਫੁੱਲ ਲੈਂਥ ਦੀਆਂ ਬੱਛੀਆਂ। ਦੂਸਰੀ ਸਾਈਡ ਤੋਂ ਦਿਖਾਉਣਾ ਮਿਲਕ ਵੇਨ, ਕੱਲਾ ਕੱਲਾ ਨਿਖੜਵਾ ਥਣ ਆ, ਕੋਈ ਖੋਟ ਸਾਂਗ ਨਹੀਂ ਹੈਗੀ। ਕਿਸੇ ਮੇਰੇ ਵੀਰ ਦਾ ਗੇੜਾ ਨਹੀਂ ਲੱਗੂਗਾ, ਕਿਉਂਕਿ ਹਾਈਟ ਲੈਂਥ ਤੇ ਬਰੀਡ ਦਾ ਤਾਂ ਪੂਰੀ ਟੌਪ ਹੀ ਆ। ਦੋ ਨੰਬਰ ਵਾਲੀ ਬੱਛੀ ਖੋਲ। ਸੋ ਦੋ ਨੰਬਰ ਵਾਲੀ ਬੱਛੀ ਦੇ ਮਗਰ ਵੀ ਬੱਛੀ ਆ, ਬਰੀਡ ਇਹਦੀ ਵੀ ਚੈੱਕ ਕਰੋ ਤੁਸੀਂ, ਬੱਛੀ ਦੀ ਹਾਈਟ ਲੈਂਥ ਚੈੱਕ ਕਰੋ, ਥਣ ਕੱਲਾ ਕੱਲਾ ਨਿਖੜਵਾ ਦੇਖੋ, ਮਿਲਕ ਵੈਨ ਦੇਖੋ, ਚਾਹੇ ਤੁਸੀਂ ਹੱਥੀਂ ਚਵਾਈ ਕਰ ਲਿਓ, ਮਸ਼ੀਨ ਤੇ ਲੱਗਣਗੀਆਂ ਤਾਂ, ਕਿਉਂਕਿ ਫਾਰਮ ਵਾਲੀਆਂ ਬੱਚੀਆਂ ਨੇ। ਹਵਾਨਾ ਤੁਸੀਂ ਦੇਖੋ ਪੂਰੇ ਫਿਕਸ ਹਵਾਨੇ ਦੀ ਆ। ਇਹਨੇ ਵੀ ਤੀਹ ਕਿਲੋ ਬੋਲੀ ਤੋਂ ਸਟਾਰਟਿੰਗ ਕਰੀ ਆ, ਦੁੱਧ ਇਹਨੇ ਵੀ ਚਾਲੀ ਤੋਂ ਬਾਹਰ ਪਾਉਣਾ। ਦੇਖੋ ਬੱਚੀ ਦੀ ਬਰੀਡ ਦੇਖੋ, ਹਾਈਟ ਦੇਖੋ, ਲੈਂਥ ਦੇਖੋ, ਬੁਲਬੁਲ ਦਾ ਬੱਚਾ ਹੀ ਹੈ ਜਿਹਨੂੰ।
ਸੋ ਇਹ ਖੁੱਲੀਆਂ ਫਿਰਦੀਆਂ ਆਉਂਦੀਆਂ ਨੇ ਤਾਂ ਕਰਕੇ, ਕਿਉਂਕਿ ਫਾਰਮਾਂ ਦੇ ਵਿੱਚ ਖੁੱਲੀਆਂ ਫਿਰਦੀਆਂ ਨੇ, ਤਾਂ ਕਰਕੇ ਥੋੜ੍ਹਾ ਜਿਹਾ ਇਹ ਰੱਸੇ ਦੀ ਔਲ ਮਨਾਉਂਦੀਆਂ ਨੇ। ਲੈ ਚੱਲ, ਇਹਦੇ ਮਗਰ ਆਹ ਬੱਚੀ ਆ, ਬੱਚੀ ਕੋਲੇ ਰੋਕ ਲਈ। ਸੋ ਇਹਦੇ ਮਗਰ ਆਹ ਬੱਚੀ ਆ, ਤੁਸੀਂ ਦੇਖ ਸਕਦੇ ਹੋ, ਇਹਦੇ ਮਗਰ ਵੀ ਆਹ ਬੱਚੀ ਆ। ਦੋਨਾਂ ਦੇ ਮਗਰ ਇੱਕ ਤਾਂ ਮੇਨ ਗੱਲ ਬੱਚੀਆਂ ਨੇ, ਕਿਉਂਕਿ ਚੰਗੇ ਸੀਮਨ ਲੱਗੇ ਵੇ ਆ। ਜਿਹੜੇ ਮੇਰੇ ਫਾਰਮ ਵੀਰ ਤੋਂ ਲਈਆਂ ਨੇ, ਉਹਨਾਂ ਨੂੰ ਵੀਹ ਵੀਹ ਪੱਚੀ ਪੱਚੀ ਸਾਲ ਹੋ ਗਏ ਬਰੀਡ ਤੇ ਕੰਮ ਕਰਦੇ ਨੂੰ, ਤਾਂ ਇਦਾਂ ਦੇ ਨਗੀਨੇ ਪੈਦਾ ਹੁੰਦੇ ਨੇ। ਸੋ ਲੈ ਚੱਲ ਬਾਈ ਅੰਦਰ। ਸੋ ਥਾਣੇ ਦਾ ਦੂਸਰੀ ਸਾਈਡ ਤੋਂ ਚੈੱਕ ਕਰਾਉਣਾ, ਕੱਲਾ ਕੱਲਾ ਨਿਖਣਵਾ ਥਾਣਾ, ਕੋਈ ਖੋਟ ਛਾਂਗ ਨਹੀਂ। ਹਵਾਨਾ ਤੁਸੀਂ ਦੇਖੋ ਫਿਕਸ ਆ, ਤੀਹ ਕਿਲੋ ਬੋਲੇ ਤੋਂ ਸਟਾਰਟਿੰਗ ਕਰੀਏ ਤੇ ਮਗਰ ਬੱਚਾ ਬੱਚੀ ਆ ਗਈ। ਸੋ ਕਿਸੇ ਮੇਰੇ ਵੀਰ ਨੇ ਜੋੜਾ ਲੈਣਾ ਹੋਇਆ ਤਾਂ ਤੁਹਾਡੇ ਕੋਲੇ ਚਾਰ ਨਗ ਜਾ ਵੜਨਗੇ, ਦੋਨੇ ਬੱਚੀਆਂ ਤੇ ਅੱਗੇ ਮਾਵਾਂ ਵੀ ਚੰਗੇ ਰਿਕਾਰਡ ਦੀਆਂ ਨੇ, ਬੱਚੀਆਂ ਵੀ ਅੱਗੇ ਚੰਗੇ ਰਿਕਾਰਡ ਦੀਆਂ ਨੇ। ਸੋ ਕਿਸੇ ਮੇਰੇ ਵੀਰ ਨੇ ਜੋੜਾ ਲੈਣਾ ਹੋਇਆ ਤਾਂ ਉਹਨਾਂ ਦਾ ਫੁੱਲ ਮਾਣ ਤਾਣ ਕੀਤਾ ਜਾਊਗਾ। ਸੋ ਬਾਕੀ ਤੁਸੀਂ ਅੱਗੇ ਤੁਹਾਨੂੰ ਨਗ ਦਿਖਾ ਦਿੰਦੇ ਆਪਾਂ। ਇਹ ਬੱਚੀ ਦੋ ਦੰਦ ਦਾ ਸਾਹੀਵਾਲ ਦੇ ਵਿੱਚ ਪੈਂਦੀ ਆ, ਜਿਆਦੇ ਨਗ ਤੋੜ ਕੇ ਨਹੀਂ ਦਿਖਾਵਾਂਗੇ, ਹਜੇ ਦਸ ਕੁ ਦਿਨ ਲੈਂਦੀ ਆ। ਦੋ ਦੰਦ ਬੱਚੀ ਆ, ਸਾਹੀਵਾਲ ਦੇ ਵਿੱਚ ਪੈਂਦੀ ਆ। ਸੋ ਕਿਸੇ ਮੇਰੇ ਵੀਰ ਦੀ ਡਿਮਾਂਡ ਹੋਈ, ਕਿਉਂਕਿ ਚੰਗਾ ਦੁੱਧ ਪਾਊਗੀ ਇਹ, ਢਿੱਲਾਂ ਢੁੱਲਾਂ ਬਹੁਤ ਪਈਆਂ ਤੁਸੀਂ ਦੇਖ ਸਕਦੇ ਹੋ। ਇਹ ਸਾਹੀਵਾਲ ਦੇ ਵਿੱਚ ਪੈਂਦੀ ਆ, ਦੋ ਦੰਦ ਬੱਚੀ। ਸੋ ਝਾਲਰ ਝੂਲਰ ਦੇਖੋ, ਫੇਸ ਕੁਆਲਿਟੀ ਦੇਖੋ, ਬਿਊਟੀ ਬਿਊਟੀ ਬੱਚੀ ਦੀ ਬਹੁਤ ਟੌਪ ਦੀ ਆ। ਸੋ ਇੱਧਰ ਇਹ ਜਰਸੀ ਗੱਭਣ ਆ, ਇਹ ਜਰਸੀ ਗੱਭਣ ਆ ਗਈ, ਇਹ ਕੁਝ ਕੁ ਦਿਨ ਸੂਣ ਨੂੰ ਲੈਂਦੀ ਆ, ਪੰਜਾਬ ਵਾਲੀ ਜਰਸੀ ਆ। ਸੋ ਅੱਗੇ ਆਪਾਂ ਅਗਲੇ ਸੈੱਟ 'ਚ ਜਰਸੀ ਤੋਰ ਕੇ ਦਿਖਾਉਣੇ ਆ ਗੱਭਣ। ਕਿਸੇ ਮੇਰੇ ਵੀਰ ਨੂੰ ਪਸੰਦ ਹੋਈ ਸਕਰੀਨਸ਼ਾਟ ਭੇਜ ਦਿਓ। ਥਣ ਹੱਥੀ ਚਵਾਈ ਵਾਲਾ ਲੱਗਿਆ ਹੋਇਆ, ਦੂਜਾ ਸੂਆ ਸੂਰੀ ਆ, ਪਹਿਲੇ ਸੂਏ ਨੇ ਵੀਹ ਇੱਕੀ ਕਿਲੋ ਦੁੱਧ ਦਿੱਤਾ ਗਿਆ। ਤੁਸੀਂ ਦੇਖੋ ਹਾਈਟ ਲੈਂਥ ਦੇਖੋ, ਪਿਓਰ ਪੰਜਾਬ ਵਾਲੀ ਜਰਸੀ ਆ, ਸਾਰਾ ਇਹਦਾ ਰਿਕਾਰਡ ਮਿਲ ਜੂ। ਇੱਕ ਦੋ ਦਿਨ ਸੂਣ ਨੂੰ ਲੈਂਦੀ ਆ। ਘਮਾਲਾ ਮੋੜ ਦੇ, ਹੋਰ ਗਾਂ ਦੀ ਘੁਮਾ ਲਿਆ ਉੱਤੋਂ ਦੀ। ਸੋ ਦੇਖੋ ਇੱਥੋਂ ਚੈੱਕ ਕਰੋ ਹਵਾਨਾ, ਸੋ ਸੋਹਣਾ ਦੁੱਧ ਪਾਊਗੀ। ਹਾਈਟ ਲੈਂਥ ਫੁੱਲ ਆ ਬੱਚੀ ਦੀ, ਬਿਊਟੀ ਬਿਊਟੀ ਦੇਖੋ, ਬਰੀਡ ਦੇਖੋ, ਸਾਰਾ ਰਿਕਾਰਡ ਹੈ ਇਹਦਾ ਬੱਚੀ ਦਾ ਵੀ, ਕਿਹੜੇ ਸੀਮਨ ਦੀ ਆਪ ਅੱਗੇ ਕਿਹੜਾ ਲੱਗਿਆ ਹੋਇਆਗਾ। ਇਹ ਇਹਦਾ ਸਕਰੀਨਸ਼ਾਟ ਭੇਜ ਕੇ ਜਿਹੜੀ ਬੱਸੀ ਪਸੰਦ ਹੋਈ ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਬੱਸੀ ਖਰੀਦ ਸਕਦੇ ਹੋ। ਅੱਗੇ ਸਾਹੀਵਾਲ ਆ ਗਈ। ਸਾਹੀਵਾਲ ਨੇ ਜਿਹੜੀ ਸਟਾਰਟਿੰਗ ਕਰੀ ਆ ਦੁੱਧ ਦੀ, ਉਹ ਅਠਾਰਾਂ ਉੱਨੀ ਲੀਟਰ ਤੋਂ ਸਟਾਰਟਿੰਗ ਕਰੀ ਆ, ਬੋਲੇ ਤੋਂ ਖਾਲੀ ਹੋ ਗਏ, ਮਗਰ ਮੇਲ ਕਾਫ ਆ, ਬਾਕੀ ਠੰਡੀ ਸੀਲ ਪੂਰੀ ਆ। ਇੱਥੋਂ ਦੇਖੋ ਸਾਹੀਵਾਲ ਦੀ ਬਿਊਟੀ, ਹੱਥ ਫੇਰ ਕੇ ਸਾਹੀਵਾਲ ਥੱਲੇ ਬਹਿ ਜਾ, ਦੇਖੋ ਠੰਡੀ ਸੀਲ ਪੂਰੀ ਆ, ਜਿੱਧਰ ਦੀ ਮਰਜ਼ੀ ਬਹਿ ਜਾਓ। ਦੇਖੋ ਆਹ ਸਿਫਤ ਹੁੰਦੀ ਆ ਸਾਹੀਵਾਲ ਦੀ। ਬਹਿ ਜਾ ਬਹਿ ਜਾ ਬਹਿ ਜਾ ਪੁੱਤ, ਉੱਠ ਕੇ ਹੁਣ ਦੂਜੇ ਪਾਸੇ ਬਹਿ, ਦੋਨੇ ਪਾਸੇ ਬਹਿ ਕੇ ਚੋਨੇ ਆਪਾਂ ਇਹਨੂੰ, ਦੋਨੇ ਪਾਸੇ ਬਹਿ ਕੇ ਕੋਈ ਮਰਜ਼ੀ ਮੇਰਾ ਵੀਰ ਚੋ ਕੇ ਲਿਜਾ ਸਕਦਾ। ਹੁਣ ਇਹਨੇ ਅਠਾਰਾਂ ਕਿਲੋ ਤੋਂ ਸਟਾਰਟਿੰਗ ਕਰੀ ਆ, ਦੁੱਧ ਵੀਹ ਤੋਂ ਪਲੱਸ ਪਾ ਦੂ। ਪਿਓਰ ਸਾਹੀਵਾਲ ਆ ਗਈ, ਦੂਜਾ ਸੂਆ, ਮਗਰ ਬੱਚਾ ਆ ਗਿਆ ਇਹਦੇ, ਥਣ ਹੱਥੀ ਚਵਾਈ ਵਾਲਾ ਸੋਹਣਾ। ਦੇਖੋ ਜ਼ਿਆਦਾ ਨਗ ਤੋੜ ਕੇ ਨਹੀਂ ਦਿਖਾਵਾਂਗੇ, ਫਿਰ ਵੀਡੀਓ ਲੰਬੀ ਹੋ ਜਾਂਦੀ ਆ, ਮੋਟੀ ਮੋਟੀ ਡਿਟੇਲ ਦੇਵਾਂਗੇ। ਅੱਗੇ ਜਰਸੀ ਸੂਈ ਵੀ ਹਿਲਾ ਦੇ ਪੁੱਤ, ਸਾਰੇ ਨਗ ਹਿਲਾ ਦੇ। ਇਹ ਜਰਸੀ ਸੂਈ ਹੋਈ ਆ, ਸੋਲਾਂ ਸਤਾਰਾਂ ਕਿਲੋ ਤੋਂ ਸਟਾਰਟਿੰਗ ਕਰੀ ਆ। ਇਹ ਬੱਸੀ ਸੂਈ ਹੋਈ ਆ, ਸੋਲਾਂ ਸਤਾਰਾਂ ਕਿਲੋ ਤੋਂ ਸਟਾਰਟਿੰਗ ਕਰੀ ਆ, ਤਾਜ਼ੀਆਂ ਸੂਈਆਂ ਮੈਂ ਬੱਚੀਆਂ ਦੰਦਾਂ ਦੇ ਵਿੱਚ। ਆਹ ਦੋ ਦੰਦ ਬੱਚੀ ਦਿਖਾ ਇਧਰੋਂ ਅੱਗੇ, ਇਹ ਵੀ ਤਾਜ਼ੀ ਸੂਈ ਆ। ਆਹ ਦੋ ਦੰਦ ਬੱਚੀ ਆ, ਅਠਾਰਾਂ ਕਿਲੋ ਬੋਲੇ ਤੋਂ ਸਟਾਰਟਿੰਗ ਕਰੀ ਆ, ਦੋ ਦੰਦ ਬੱਚੀ ਆ। ਇਹ ਦੋ ਦੰਦ ਬੱਚੀ ਆ, ਮਗਰ ਬੱਚੀ ਆ, ਵੀਹ ਕਿਲੋ ਦੁੱਧ ਹਾਜ਼ਰ ਆ। ਇਹ ਵੀ ਚਾਰ ਦੰਦ ਬੱਚੀ ਆ, ਵੀਹ ਕਿਲੋ ਦੁੱਧ ਹਾਜ਼ਰ ਆ। ਇਹ ਸਾਰੀਆਂ ਬੱਸੀਆਂ ਤਾਜ਼ੀਆਂ ਸੂਈਆਂ ਹੋਈਆਂ, ਬੱਚੇ ਇਹਨਾਂ ਦੇ ਆ ਬੱਚੇ ਦੇ ਸਕਦੇ ਹੋ ਤੁਸੀਂ ਇੱਥੇ, ਆ ਬੱਚੇ ਸਾਰੀਆਂ ਦੇ ਆ ਬੰਨੇ ਹੋਏ ਆ। ਬਾਕੀ ਕੋਈ ਮੇਰਾ ਵੀਰ ਆਊਗਾ ਖਾਲੀ ਨਹੀਂ ਜਾਊਗਾ, ਆਪਣੇ ਕੋਲੇ ਭਾਅ ਸਾਰੇ ਨੇ, ਸਾਰੇ ਤਰ੍ਹਾਂ ਦਾ ਭਾਅ ਮਿਲੂਗਾ। ਪਝੱਤਰ ਹਜ਼ਾਰ ਤੋਂ ਸਟਾਰਟਿੰਗ ਹੋ ਗਏ, ਅੱਗੇ ਨੂੰ ਭਾਅ ਜਿੰਨਾ ਕਿ ਦੁੱਧ ਆਪਣੇ ਕਪੈਸਿਟੀ ਚਾਹੀਦੀ ਹੈ ਜਾਊਗਾ। ਬਾਕੀ ਆਹ ਨਗ ਸਾਹੀਵਾਲ ਜਰਸੀ ਇੱਕ ਆਹ ਖੜੀ ਆ, ਟੌਪ ਦਾ ਨਗੀਨਾ। ਬਾਕੀ ਐਚ ਐਫ ਵਹਿੜਾਂ ਹੋਰ ਖੜੀਆਂ ਨੇ, ਤੁਸੀਂ ਦੇਖ ਸਕਦੇ ਹੋ। ਫਾਰਮ ਸਾਰਾ ਭਰਿਆ ਹੋਇਆ, ਜਦ ਮਰਜ਼ੀ ਆਪਣੇ ਫਾਰਮ ਤੇ ਆ ਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।